ਤੇ ਕਲਾਨੌਰ ਤੋਂ ਦਵਾਈ ਲੈ ਕੇ ਆਏ ਆ ਤੇ ਆਪਣੀ ਘਰ ਦੀ ਦਵਾਈ ਲੈਣ ਵਾਸਤੇ ਕਿਲੇ ਜਾ ਰਹੇ ਸੀਗੇ।
ਹਾਂਜੀ।
ਇੱਥੇ ਸੜਕ 'ਤੇ ਖਲੋ ਕੇ ਕਿਤੇ ਫੋਨ ਸੁਣਨ ਡੈ ਪਏ ਆਪਣਾ, ਪਿੱਛੋਂ ਇਹ ਹੈਗਰਾ ਆਇਆ ਵਾ, ਇਹਨੇ ਅਗਲੇ ਟਾਇਰ ਮਾਰ ਕੇ ਤੇ ਸੁੱਟਿਆ ਤੇ ਪਿਛਲੇ ਟਾਇਰ ਉੱਤੋਂ ਹੀ ਲੰਘ ਗਏ।
ਜ਼ਿਆਦਾ ਰਫਤਾਰ ਦੇ ਵਿੱਚ ਜਿਹੜਾ ਕਿ ਉਹ ਉਹ ਅਨਬੈਲੈਂਸ ਦੇ ਵਿੱਚ ਸੀ।
ਜਿਆਦਾ ਤੇਜ਼
ਅਸੀਂ ਆਪਣੀ ਗੱਡੀ ਪਿੱਛੇ ਕਰ ਲਈ ਵੀ ਯਾਰ ਕਿਤੇ ਸਾਨੂੰ ਵੀ ਓਵਰਟੇਕ ਕਰਨ ਲੱਗਿਆ ਨਾ ਕਰੇ। ਉਹਨਾਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ ਚੜਾ ਕੇ ਉੱਤੇ ਤੇ ਮੌਕੇ ਦੇ ਉੱਤੇ ਜਿਹੜੀ ਡੈਥ ਹੋ ਗਈ ਆ।
ਮੌਤ ਹੋ ਗਈ।
ਹੈਡਰਾ ਮਸ਼ੀਨ ਜਿਹੜੀ ਆ ਕ੍ਰੇਨ ਜੀ ਹੁੰਦੀ ਆ, ਇਹ ਆ ਰਹੀ ਕਲਾਨੌਰ ਤੋਂ ਤੇ ਹੁੰਦੀ ਸਵਾ ਸਾਢੇ ਤਿੰਨ ਵਜੇ ਤੇ ਕ੍ਰੇਨ ਵੱਜਣ ਨਾਲ ਮੌਕੇ ਤੇ ਉਹਦੀ ਗ੍ਰੰਥ ਸਿੰਘ ਦੀ ਮੌਤ ਹੋ ਗਈ ਆ।
police ਥਾਣਾ ਕਲਾਨੌਰ ਅਧੀਨ ਆਉਂਦੇ ਪਿੰਡ ਖੁਸ਼ੀਪੁਰ ਦੇ ਪ੍ਰਸਿੱਧ ਗ੍ਰੰਥੀ ਬਾਬਾ ਤਰਲੋਕ ਸਿੰਘ ਪੱਪੂ ਦੀ ਮੰਗਲਵਾਰ ਬਾਅਦ ਦੁਪਹਿਰ ਕਲਾਨੌਰ ਬਟਾਲਾ ਮਾਰਗ ਤੇ ਪੈਂਦੇ ਅੱਡਾ ਖੁਸ਼ੀਪੁਰ ਤੇ ਅੱਡਾ ਔਜਲਾ ਦੇ ਦਰਮਿਆਨ ਵਾਪਰੇ ਦਰਦਨਾਕ ਹਾਦਸੇ ਵਿੱਚ ਮੌਕੇ ਤੇ ਗ੍ਰੰਥੀ ਬਾਬਾ ਤਰਲੋਕ ਸਿੰਘ ਦੀ ਬੇਵਕਤੀ ਮੌਤ ਹੋਣ ਕਾਰਨ ਇਲਾਕੇ ਦੀਆਂ ਨਾਨਕ ਨਾਮ ਲੇਵਾ ਸੰਗਤਾਂ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਗ੍ਰੰਥੀ ਸਿੰਘ ਤਰਲੋਕ ਦੇ ਵੱਡੇ ਭਰਾ ਸੰਤੋਖ ਸਿੰਘ ਨੇ ਦੱਸਿਆ ਕਿ ਬਾਬਾ ਤਰਲੋਕ ਸਿੰਘ ਆਪਣੀ ਪਤਨੀ ਦੀ ਦਵਾਈ ਲੈਣ ਲਈ ਅੱਡਾ ਕਿਲਾ ਲਾਲ ਵਿਖੇ ਮੋਟਰਸਾਈਕਲ ਤੇ ਜਾ ਰਿਹਾ ਸੀ ਕਿ ਜਦੋਂ ਉਹ ਖੁਸ਼ੀਪੁਰ ਤੋਂ ਔਜਲਾ ਦਰਮਿਆਨ ਸੜਕ ਤੇ ਮੋਟਰਸਾਈਕਲ ਸਮੇਤ ਸੜਕ ਤੇ ਖੜ੍ਹਾ ਸੀ ਤਾਂ ਕਲਾਨੌਰ ਵਾਲੇ ਪਾਸੇ ਤੋਂ ਬਟਾਲਾ ਵਾਲੇ ਪਾਸੇ ਨੂੰ ਜਾ ਰਹੇ ਪੀਲੇ ਰੰਗ ਦੇ ਹੈਡਰਾ ਨੇ ਗ੍ਰੰਥੀ ਸਿੰਘ ਬਾਬਾ ਤਰਲੋਕ ਸਿੰਘ ਨੂੰ ਆਪਣੀ ਲਪੇਟ 'ਚ ਲੈ ਲਿਆ ਅਤੇ ਹੈਡਰੇ ਦੇ ਹੇਠਾਂ ਆਉਣ ਕਰਕੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਤਰਲੋਕ ਦੀਆਂ ਦੋ ਬੇਟੀਆਂ ਨੇ ਅਤੇ ਇੱਕ ਬੇਟਾ ਹੈ। ਬੇਟਾ ਚਾਰ ਮਹੀਨੇ ਪਹਿਲਾਂ ਹੀ ਇਟਲੀ ਰੋਜੀ ਰੋਟੀ ਕਮਾਉਣ ਵਾਸਤੇ ਗਿਆ ਹੋਇਆ ਹੈ। ਇੱਥੇ ਦੱਸਣਯੋਗ ਹੈ ਕਿ ਬਾਬਾ ਤਰਲੋਕ ਸਿੰਘ ਪਿਛਲੇ ਚਾਲੀ ਸਾਲਾਂ ਤੋਂ ਵੱਖ-ਵੱਖ ਪਿੰਡਾਂ 'ਚ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਤੋਂ ਇਲਾਵਾ ਪਿੰਡ ਖੁਸ਼ੀਪੁਰ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦੀ ਸੇਵਾ ਕਰ ਰਹੇ ਸਨ, ਜਦਕਿ ਇਸ ਤੋਂ ਪਹਿਲਾਂ ਗੁਰਦੁਆਰਾ ਲੋਹ ਲੰਗਰ ਸਾਹਿਬ ਖੁਸ਼ੀਪੁਰ ਵਿਖੇ ਵੀ ਗ੍ਰੰਥੀ ਸਿੰਘ ਵਜੋਂ ਸੇਵਾਵਾਂ ਨਿਭਾ ਚੁੱਕੇ ਨੇ। ਗੁਰਬਾਣੀਆਂ ਦੇ ਵਿਆਖਿਆ ਤੇ ਸੁਰੀਲਾ ਪਾਠ ਕਰਨ ਵਾਲੇ ਬਾਬਾ ਤਰਲੋਕ ਸਿੰਘ ਦੀ ਬੇਵਕਤੀ ਮੌਤ ਹੋਣ ਕਾਰਨ ਆਸ-ਪਾਸ ਦੇ ਪਿੰਡਾਂ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਇਸ ਘਟਨਾ ਦੀ ਖਬਰ ਸੁਣਦਿਆਂ ਹੀ police ਥਾਣਾ ਕਲਾਨੌਰ ਦੇ S H O Major Singh police party ਸਮੇਤ ਘਟਨਾ ਸਥਾਨ ਤੇ ਪਹੁੰਚੇ। ਇਸ ਮੌਕੇ ਐਸਐਚਓ ਮੇਜਰ ਸਿੰਘ ਨੇ ਦੱਸਿਆ ਕਿ police ਵੱਲੋਂ ਗ੍ਰੰਥੀ ਤਰਲੋਕ ਸਿੰਘ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ GURDASPUR ਵਿਖੇ ਭੇਜ ਦਿੱਤਾ ਗਿਆ। ਉਨ੍ਹਾਂ ਕਿਹਾ ਕਿ police ਥਾਣਾ ਕਲਾਨੌਰ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇੰਦਰ ਸਿੰਘ ਹੈ ਜੀ।
ਹਾਂਜੀ, ਇਹ ਕੀ ਮਸਲਾ ਜਿਹੜਾ ਇੱਥੇ ਪਿਆ ਤੁਹਾਡਾ ਜੀ?
ਮਸਲਾ ਇਸ ਤਰ੍ਹਾਂ ਜੀ, ਸਾਡੇ ਪਿੰਡ ਦੇ ਗ੍ਰੰਥੀ ਸਿੰਘ ਨੇ ਭਾਈ ਤਰਲੋਕ ਸਿੰਘ ਜੀ ਤੇ ਕਲਾਨੌਰ ਤੋਂ ਦਵਾਈ ਲੈ ਕੇ ਆਏ ਆ ਤੇ ਆਪਣੀ ਘਰ ਦੀ ਦਵਾਈ ਲੈਣ ਵਾਸਤੇ ਕਿਲੇ ਜਾ ਰਹੇ ਸੀਗੇ।
ਹਾਂਜੀ। ਹਾਂਜੀ।
ਇੱਥੇ ਸੜਕ 'ਤੇ ਖਲੋ ਕੇ ਕਿਤੇ ਫੋਨ ਸੁਣਨ ਡੈ ਪਏ ਆਪਣਾ, ਪਿੱਛੋਂ ਇਹ ਹੈਗਰਾ ਆਇਆ ਵਾ, ਇਹਨੇ ਅਗਲੇ ਟਾਇਰ ਮਾਰ ਕੇ ਤੇ ਸੁੱਟਿਆ ਤੇ ਪਿਛਲੇ ਟਾਇਰ ਉੱਤੋਂ ਹੀ ਲੰਘੇ।
ਨੰਬਰ ਤਾਂ ਕਰ।
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਇਹਦਾ ਇਨਸਾਫ ਹੋਣਾ ਚਾਹੀਦਾ।
ਇਕੱਲੇ ਹੀ
ਇਕੱਲੇ ਸੀਗੇ ਭਾਈ ਤਰਲੋਕ ਸਿੰਘ, ਇਕੱਲਾ ਸੀਗਾ।
ਬ- ਬਟਾਲਾ ਜਾ ਰਹੇ?
ਹਾਂ, ਨਹੀਂ, ਕਿਲੇ ਜਾ ਰਹੇ ਸੀਗੇ, ਕਿਲੇ ਆਪਣੇ ਕਿਲਾ ਨੱਥੂ ਸਿੰਘ ਦਾ, ਨਾ ਨੱਥੂ ਜੀ ਨਾ, ਕਿਲਾ ਲਾਲ ਸਿੰਘ ਦਾ।
ਕਿਲਾ ਲਾਲ ਸਿੰਘ।
ਉੱਥੇ ਜਾ ਦਵਾਈ ਆਪਣੀ ਘਰ ਦੀ ਦੀ ਲੈਣ ਜਾਣ ਡੇ ਸੀਗੇ ਤੇ ਪਿੱਛੋਂ ਇਹ ਹੈਗਰਾ ਆਇਆ ਵਾ, ਅੱਗੋਂ ਟਾਇਰ ਵੱਜੇ ਆ, ਡਿੱਗ ਪਿਆ, ਪਿਛਲੇ ਟਾਇਰ ਉੱਤੋਂ ਹੀ ਲੰਘੇ ਆ।
ਬਹੁਤ ਤੇਜ਼ ਰਫ਼ਤਾਰ,
ਤੇ ਅਸੀਂ ਇਹਦਾ ਇਨਸਾਫ ਮੰਗਦੇ ਆ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਓਨਾ ਚਿਰ ਧਰਨਾ ਲਾ ਕੇ ਰੱਖਾਂਗੇ।
ਠੀਕ ਹੈ ਜੀ।
ਬਹੁਤ ਤੇਜ਼ ਰਫ਼ਤਾਰ ਹੈਡਰਾ ਹੈ ਜੀ।
ਆਏ ਭਾਜੀ, ਮੇਰੀ ਗੱਡੀ ਪਿੱਛੇ ਹੀ ਸਵਿਫਟ।
ਦੋ ਮਿੰਟ, ਦੋ ਮਿੰਟ, ਸਾਰਾ ਕਰ ਲਾਂ।
ਲੰਬੜਦਾਰ ਹੈ, ਮੈਂ ਵਡਾਲਾ ਬਾਂਗਰ ਤੋਂ।
ਹਾਂਜੀ ਹਾਂਜੀ।
ਠੀਕ ਹੈ ਭਾਜੀ, ਹੈਡਰ ਅੱਗੇ ਆ ਰਿਹਾ ਸੀ, ਅਸੀਂ ਉਹਨੂੰ ਹਾਰਨ ਵੀ ਦਿੱਤਾ ਪਹਿਲਾਂ, ਪਿੱਛੋਂ ਹੀ ਅਸੀਂ ਹਾਰਨ ਵੀ ਦੇ ਰਹੇ ਹਾਂ, ਚਲੋ ਸਪੀਡ ਦੇ ਵਿੱਚ ਹੀ ਜ਼ਿਆਦਾ। ਠੀਕ ਹੈ ਜੀ, ਮੈਂ ਔਰ ਸੰਦੀਪ ਮੇਰਾ ਦੋਸਤ ਹੈ, ਕਲਾਨੌਰੋਂ ਆ ਰਹੇ ਹਾਂ। ਇਹਨਾਂ ਚਿਕ ਨੂੰ ਅਸੀਂ ਜਦੋਂ ਓਵਰਟੇਕ ਲਈ ਆਖਿਆ ਚੱਲ ਪਿੱਛੇ ਆਪਾਂ ਗੱਲਾਂ ਕਰਦੇ ਕਰਦੇ ਆ, ਉਹਨਾਂ ਚਿਕ ਨੂੰ ਇਹ ਬਜ਼ੁਰਗ ਜਿਹੜੇ ਸਾਈਡ ਤੇ, ਉਹਨਾਂ ਨੇ ਕੀ ਕੀਤਾ ਵੀ ਫਰੰਟ ਤੇ ਜਾ ਕੇ ਅਗਲੇ ਟਾਇਰ ਦੇ ਵਿੱਚ ਜਿਹੜਾ ਕਿ ਬਹੁਤ ਅਨਬੈਲੈਂਸ ਸੀ, ਜ਼ਿਆਦਾ ਰਫਤਾਰ ਦੇ ਵਿੱਚ ਜਿਹੜਾ ਕਿ ਉਹ ਉਹ ਅਨਬੈਲੈਂਸ ਦੇ ਵਿੱਚ ਸੀ।
ਅਨਬੈਲੈਂਸ ਸੀਗਾ, ਜਿਆਦਾ ਤੇਜ਼ ਸੀ,
ਅਸੀਂ ਆਪਣੀ ਗੱਡੀ ਪਿੱਛੇ ਕਰ ਲਈ ਵੀ ਯਾਰ ਕਿਤੇ ਸਾਨੂੰ ਵੀ ਓਵਰਟੇਕ ਕਰਨ ਲੱਗਿਆ ਨਾ ਕਰੇ। ਉਹਨਾਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ ਚੜਾ ਕੇ ਉੱਤੇ ਤੇ ਮੌਕੇ ਦੇ ਉੱਤੇ ਜਿਹੜੀ ਡੈਥ ਹੋ ਗਈ ਆ।
ਮੌਤ ਹੋ ਗਈ।
ਅਸੀਂ ਉਹਨਾਂ ਦੇ ਨਾਲ ਜਿਹੜਾ ਕਿ ਵੇਖਦੇ ਆ ਵੇਖਦੇ ਆ, ਉਹਨਾਂ ਚਿਕ ਨੂੰ ਉਹ ਫਰਾਰ ਹੋ ਗਿਆ ਵਾ। ਬਾਕੀ ਇੱਥੇ ਇਕੱਠੇ ਕੋਈ ਮੋਟਰਸਾਈਕਲ ਤੇ ਆ ਰਿਹਾ, ਕੋਈ ਸਾਈਕਲ ਤੇ ਆ ਰਿਹਾ, ਇਕੱਠੇ ਹੁੰਦਿਆਂ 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 ਸਾਰੇ ਭੈਣ ਭਰਾਵਾਂ ਦਾ ਜਿਹੜਾ ਵਾ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਭਾਜੀ ਹੋਰ ਮੇਰਾ ਖਿਆਲ ਘੰਟਾ ਡੇ ਤਿੰਨ ਕੁਛ ਦੇ ਏੜ ਗੇੜ ਤੇ ਆ।
ਤਿੰਨ ਤਿੰਨ ਪੰਜੀ ਦੇ ਗੱਲ ਆ, ਤਿੰਨ ਪੰਜੀ ਦੇ ਕਿਤੇ ਆ।
ਠੀਕ ਹੈ ਜੀ, ਬਾਕੀ ਆਪਾਂ ਟਾਈਮ ਨਹੀਂ ਆ। ਬਾਕੀ ਇਹੋ ਆ ਵੀ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਔਰ ਹੈਡਰਾ ਬਾਰੇ ਮਾਲਕ ਨੂੰ ਫੋਨ ਕੀਤਾ ਵਾ।
ਅਸੀਂ ਇਨਸਾਫ ਦੀ ਮੰਗ ਕਰਦੇ ਆ, ਇੱਕ ਗਰੀਬ ਬੰਦਾ ਵਾ, ਉਹਦਾ ਇਨਸਾਫ ਹੋਣਾ ਚਾਹੀਦਾ ਵਾ।
ਠੀਕ ਹੈ ਜੀ, ਮਾਲਕ ਵੇਖੋ ਸਾਡੀਆਂ ਵੀ ਗੱਡੀਆਂ ਚਾਹੇ ਤੁਹਾਡੀਆਂ ਵੀ, ਸਾਰਿਆਂ ਦੀਆਂ ਗੱਡੀਆਂ ਚੱਲਦੀਆਂ ਨਾ ਰੋਡਾਂ ਦੇ ਉੱਤੇ, ਤੇ ਮਾਲਕ ਤੇ ਡਰਾਈਵਰ ਟੱਚ ਦੇ ਵਿੱਚ ਹੁੰਦੇ ਨੇ। ਹੁਣ ਉਹ ਡਰਾਈਵਰ ਨੂੰ ਉਹ ਮਾਲਕ ਨੂੰ ਫੋਨ ਕਰ ਰਹੇ ਤੇ ਮਾਲਕ ਜਿਹੜਾ ਕੁਛ ਅੱਗੇ ਨਿਆਂ ਨਹੀਂ ਦੇ ਰਿਹਾ। ਇਹ ਤੇ ਬਿਲਕੁਲ ਇਨਸਾਫੀ ਵਾਲੀ ਗੱਲ ਹੈ ਨਾ।
ਨਜਾਇਜ਼ ਹੈ ਨਾ,
ਹੈਡਰੇ ਦੇ ਅੱਗੇ ਨਾ ਨੰਬਰ ਨਾ ਪਲੇਟ ਨਾ ਪਿੱਛੇ
ਪਰ ਇਹਦਾ ਤੇ ਭਾਜੀ ਕੋਈ ਇਨਸਾਫ ਤੇ ਚਾਹੀਦਾ ਕਿ ਨਹੀਂ?
ਕੋਈ ਨੰਬਰ ਪਲੇਟ ਨਹੀਂ ਹੈਗਾ। ਹਾਂਜੀ,
ਤੁਹਾਡੇ ਪੱਤਰਕਾਰ ਭਰਾਵਾਂ ਦੇ ਥਰੂ ਹੀ ਹੈ ਵੀ ਜੇ ਉਹਨਾਂ ਨੂੰ ਇਨਸਾਫ ਦਵਾ ਸਕੇ।
ਅਸੀਂ ਇਹੀ ਮੰਗ ਕਰਦੇ ਆ ਕਿ ਤੁਸੀਂ ਸਾਡੀ ਆਵਾਜ਼ ਨੂੰ ਉਠਾਓਗੇ ਤਾਂ ਅਸੀਂ ਇਨਸਾਫ ਲਵਾਂਗੇ, ਅਸੀਂ ਆਵਾਂਗੇ।
ਇਹ ਸਾਰੇ ਭਰਾਵਾਂ ਦੇ ਨਾਲ ਆ। ਬਾਕੀ ਸਾਨੂੰ ਜਿੱਥੇ ਤੁਸੀਂ ਸਾਨੂੰ ਬੁਲਾਓਗੇ, ਰਾਤ ਆਵਾਜ਼ ਮਾਰੋਗੇ, ਦਿਨੇ ਆਵਾਜ਼ ਮਾਰੋਗੇ, ਅਸੀਂ ਹਾਜ਼ਰ ਆ। ਨੰਬਰ ਮੇਰਾ ਨੋਟ ਕਰ ਲਓ, ਨੜਿਨਵੇਂ ਇੱਕ ਪੰਜਾਹ ਸੋਲਾਂ ਚਾਰ ਨੱਬੇ, ਵਡਾਲਾ ਬਾਂਗਰ ਮੇਰਾ ਪਿੰਡ ਹੈ ਜੀ।
ਮੈਂ ਤੇ ਭਾ ਬਾਅਦ ਚ ਆਇਆ ਵਾਂ, ਮੈਨੂੰ ਤੇ ਚਾਚਾ ਚਾਚੇ ਪ- ਦੱਸਿਆ ਸੀ ਨਿਰਮਲ ਸਿੰਘ ਨੇ ਵੀ ਐਕਸੀਡੈਂਟ ਹੋ ਗਿਆ ਤੇ ਤੇਰਾ ਭਰਾ ਪੂਰਾ ਹੋ ਗਿਆ।
ਤੁਹਾਡੇ ਤੋਂ ਛੋਟਾ ਸੀ?
ਅੱਜ ਮੇਰੇ ਤੋਂ
ਕਿੰਨੇ ਬੱਚੇ ਇਹਨਾਂ ਦੇ?
ਇਹਨਾਂ ਦੇ ਦੋ ਗੁੱਡੀਆਂ ਨੇ, ਇੱਕ ਕਾਕਾ ਹੈ।
ਅੱਛਾ ਜੀ। ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੰਗ ਇੱਕੋ ਹੀ ਆ, ਜੋ ਮੇਰੇ ਪਿੰਡ ਵਾਲਿਆਂ ਮੇਰੇ ਇਲਾਕੇ ਵਾਲਿਆਂ ਰੱਖੀ ਆ, ਇਨਸਾਫ ਹੋਣਾ ਚਾਹੀਦਾ, ਬਾਕੀ ਕੁਝ ਨਹੀਂ ਹੋਣਾ ਚਾਹੀਦਾ। ਕਿਉਂ ਜੋ ਕੁਝ ਇੱਥੇ ਹੁੰਦਾ ਹਰ ਬੰਦਾ ਜਾਣਦਾ, ਹਰ ਕੁਝ ਸੋਚਦਾ ਵਾ ਵੀ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਜੇ ਮੇਰੀ ਬਰਾਦਰੀ, ਮੇਰਾ ਪਿੰਡ, ਮੇਰਾ ਇਲਾਕਾ ਮੇਰੇ ਨਾਲ ਆ, ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ, ਜਿੱਥੇ ਸੱਦੋਗੇ ਮੈਂ ਜਾਵਾਂਗਾ, ਪਰ ਸ਼ਰਤ ਇੱਕੋ ਹੀ ਆ ਵੀ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ ਜੀ।
ਜਾਨ ਦਾ ਫਾਇਦਾ ਤਾਂ ਜੇ ਬੰਦੇ ਨੂੰ ਇਨਸਾਫ ਦਿਵਾਉਣਾ ਤੇ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ।
ਆਹ।
ਚਲੋ।
ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਬਜ਼ੁਰਗ ਬੈਠੇ ਨੇ, ਮੇਰੇ ਚਾਚੇ ਤਾਏ ਬੈਠੇ ਨੇ, ਜਿੰਨਾ ਚਿਰ ਇਹ ਨਾ ਕਹਿਣਗੇ ਮੈਂ ਓਨਾ ਚਿਰ ਲਾਸ਼ ਨਹੀਂ ਇੱਥੋਂ ਚੁੱਕਣ ਦੇਣੀ। ਪਿੰਡ ਮੈਨੂੰ ਕਹੂਗਾ, ਮੇਰਾ ਇਲਾਕਾ ਕਹੂਗਾ ਤੇ ਤਾਂ ਸੱਦਣ ਮੈਂ ਚੁੱਕਣ ਦੇਣੀ ਹੈ, ਭਾਵੇਂ ਦੋ ਦਿਨ ਇੱਥੇ ਰਹੇ ਭਾਵੇਂ ਚਾਰ ਦਿਨ।
ਉਹਦਾ ਹੈਡਰੇ ਦਾ ਮਾਲਕ ਕਹਿਣ ਡਿਆ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ, ਪਿੰਡ ਬੜਾ ਦੱਸੋ ਇਦਾਂ ਤੇ ਹੋ
ਯਾਰ ਤੂੰ ਚੁੱਪ ਕਰਾਂਗਾ ਤਾਂ
ਚਲੋ ਚਲੋ
ਸਕਦਾ।
ਗੱਲ ਚੱਲਣ ਡਈ ਆ।
ਚੱਲ ਠੀਕ ਆ। ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ, ਜੋ ਹੁਕਮ ਆ ਮਾਲਕ ਦਾ ਹੋ ਗਿਆ।
ਓਕੇ, ਠੀਕ ਹੈ ਬਾਬਾ ਜੀ।
ਸੂਚਨਾ ਮਿਲੀ ਸੀ ਕਿ ਪਿੰਡ ਖੁਸ਼ੀਪੁਰ ਰਕਬਾ ਜਿਹੜਾ ਪੈਂਦਾ ਮੇਨ ਰੋਡ ਬਟਾਲਾ, ਉੱਥੇ ਇੱਕ ਰੋਡ ਐਕਸੀਡੈਂਟ ਹੋਇਆ, ਜਿੱਥੇ ਪਹੁੰਚੇ ਹਾਂ ਇੱਥੇ ਆਪਾਂ। ਤੇ ਇੱਥੇ ਗ੍ਰੰਥੀ ਸਿੰਘ ਨੇ ਤਰਲੋਕ ਸਿੰਘ ਸਰਦਾਰ ਸਿੰਗਾਰਾ ਸਿੰਘ ਪਿੰਡ ਖੁਸ਼ੀਪੁਰ ਤੋਂ, ਇਹ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਆ, ਪਿੰਡ ਖੁਸ਼ੀਪੁਰ ਦੇ ਰਹਿਣ ਵਾਲੇ। ਇਹ ਕਿ ਮੋਟਰਸਾਈਕਲ ਤੇ ਆ ਰਹੇ ਸੀ ਤੇ ਹੈਡਰਾ ਮਸ਼ੀਨ ਜਿਹੜੀ ਆ ਕ੍ਰੇਨ ਜੀ ਹੁੰਦੀ ਆ, ਇਹ ਆ ਰਹੀ ਸੀ ਕਲਾਨੌਰ ਤੋਂ ਤੇ ਕਤੀਰ ਸਵਾ ਸਾਢੇ ਤਿੰਨ ਵਜੇ ਤੇ ਟ੍ਰੇਨ ਵੱਜਣ ਨਾਲ ਮੌਕੇ ਤੇ ਉਹਦੀ ਗ੍ਰੰਥੀ ਸਿੰਘ ਦੀ ਮੌਤ ਹੋ ਗਈ ਹੈ। ਹੈਡਰ ਦਾ ਜਿਹੜਾ ਡਰਾਈਵਰ ਆ ਉਹ ਮੌਕੇ ਤੋਂ ਫਰਾਰ ਹੈ, ਉਹਦਾ ਨਾਮ ਪਤਾ ਕੀਤਾ ਜਾ ਰਿਹਾ ਤੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਪਿੰਡ ਵਾਲੇ ਵੱਲੋਂ ਧਰਨਾ ਇੱਥੇ ਲਗਾਇਆ ਗਿਆ, ਬੈਠੇ ਨੇ।
ਪਿੰਡ ਵਾਲੇ ਖੁਸ਼ੀਪੁਰ ਤੋਂ ਆਏ ਸੀ, ਆਪਣੇ ਖੁਸ਼ੀਪੁਰ ਤੋਂ ਆਏ ਆ, ਉਹਨਾਂ ਦੇ ਜਿਹੜੇ ਪਿੰਡ ਵਾਲੇ ਵਾਸੀ ਉਹ ਆਏ ਇੱਥੇ।
ਤੇ ਰਸਤਾ ਬੰਦ ਕੀਤਾ ਗਿਆ ਪਿੰਡ ਵੱਲੋਂ।
ਨਹੀਂ, ਰਸਤਾ ਬੰਦ ਕੀਤਾ, ਕੀ ਮੰਗ ਕਰਦੇ ਪਏ ਨੇ?
ਮੰਗੋ ਪਰਚਾ ਕਰ ਕਰਨ ਦੇ ਨਾਲ ਡਰਾਈਵਰ ਕਹਿੰਦੇ ਲੱਭੋ, ਡਰਾਈਵਰ ਲੱਭ ਰਹੇ ਕਰ ਰਹੇ ਪਤਾ ਡਰਾਈਵਰ ਬਾਰੇ।
ਮੰਗ ਪਰਚਾ ਕਰਨਾ।
ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਜੀ?
ਪਰਚਾ ਦੇ ਰਹੇ, ਜੋ ਬਣਦੀ ਕਾਰਵਾਈ ਕਰ ਰਹੇ।
ਠੀਕ।